ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਬਾਈ ਜੀ, ਹੁਣ ਅਸੀਂ ਤੁਹਾਨੂੰ ਮਿਲਾਉਣੇ ਆ ਬਾਈ ਕੁਲਵਿੰਦਰ ਜੀ ਤੇ ਬਾਈ ਗੁਰਜੀਤ ਜੀ। ਇਹਨਾਂ ਨੇ ਸਚਨ ਸੇਲਜ਼ ਤੋਂ ਅੱਜ ਤੋਂ 3 ਸਾਲ ਪਹਿਲਾਂ ਇੱਕ ਕਣਕ ਵੱਢਣ ਵਾਲਾ ਰੀਪਰ ਖਰੀਦਿਆ ਸੀ। ਤਾਂ ਬਾਈ ਜੀ ਹੁਣਾਂ ਤੋਂ ਜਾਣਦੇ ਆ ਕਿ ਕਿਸ ਤਰ੍ਹਾਂ ਉਹਨਾਂ ਦਾ ਇਹ ਐਕਸਪੀਰੀਅੰਸ ਤੇ ਇਹ ਜਰਨੀ ਕਿਸ ਤਰ੍ਹਾਂ ਰਹੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਹਾਂਜੀ, ਦੱਸੋ ਜੀ।
ਬਹੁਤ ਵਧੀਆ ਰਿਹਾ ਬਾਈ। ਪਹਿਲਾਂ ਤਾਂ ਆਪਾਂ ਇੱਕ ਲੈ ਕੇ ਆਏ ਸੀ।
ਹਾਂਜੀ।
ਜਦੋਂ ਸਾਨੂੰ ਅਸੀਂ 4-5 ਦਿਨ ਚਲਾਇਆ, ਸਾਨੂੰ ਇੱਕ ਸਾਨੂੰ ਹੋਰ ਲਿਆਉਣਾ ਪਿਆ ਫਿਰ।
ਠੀਕ ਹੈ।
ਬਾਈ ਬੜਾ ਵਧੀਆ ਕੰਮ, ਖਾਸ ਕਰਕੇ ਨਿੱਕੇ ਜ਼ਿਮੀਂਦਾਰ ਆ, ਚਾਹੇ ਛੋਟੇ ਮਜ਼ਦੂਰ ਆ ਬਾਈ।
ਠੀਕ ਹੈ।
ਚਾਹੇ ਜੀ ਥੋੜੇ ਕੁ ਜਿਹੜੇ ਬੰਦੇ ਕੋਲੇ ਥੋੜੀ ਪੈਲੀ ਆ, ਤੇ ਬਾਈ ਬਾਹਲੀ ਵਧੀਆ ਚੀਜ਼ ਆ, ਕੋਈ ਰਿਪੇਅਰ ਨਹੀਂ, ਕੋਈ ਇਹਦਾ ਖਰਚਾ ਨਹੀਂ, ਯਕੀਨ ਨਹੀਂ ਮੰਨਣਾ, ਆਪਾਂ ਇਹ 6-7 ਕਿੱਲਿਆਂ ਵਿੱਚ ਦੀ ਵੀ ਲੰਘਾਇਆ ਹੈ।
ਠੀਕ ਹੈ ਜੀ।
ਹਾਂ।
ਤਾਂ ਪਹਿਲੇ ਸਾਲ ਤੁਸੀਂ ਕਿੰਨੇ ਏਕੜ ਇਹਦੇ ਨਾਲ ਵੱਢੇ ਤੁਸੀਂ ਕਣਕ ਦੇ?
ਅਸੀਂ 50 ਕਿੱਲਿਆਂ ਨੂੰ ਵੱਢਤੀ ਕਣਕ ਬਈ ਉਦੋਂ।
ਪਹਿਲੇ ਸੀਜ਼ਨ?
ਪਹਿਲੇ ਸੀਜ਼ਨ, ਹਾਂ।
ਤੇ ਜੇ ਆਪਾਂ ਦਿਨ ਦੀ ਗੱਲ ਕਰੀਏ ਤਾਂ ਇੱਕ ਦਿਨ ਦੇ ਵਿੱਚ ਘੱਟ ਤੋਂ ਘੱਟ ਤੇ ਕਿੰਨਾ ਤੁਸੀਂ ਵੱਢ ਦਿੰਦੇ ਆ?
ਇੱਕ ਕਟਰ 6 ਕਿੱਲੇ ਕਣਕ ਵੱਢ ਦੂਗਾ।
ਇੱਕ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ 6 ਕਿੱਲੇ ਕਣਕ ਵੱਢ ਦੂਗਾ, ਤੇ ਜਿਹਦੀ ਆਪਾਂ ਚੰਗੀ ਯਾਨੀ ਕਿ ਸੇਲਿੰਗ ਹੁੰਦੀ ਹੈ ਬਈ ਇਹਦੀ ਚੰਗੀ।
ਜੇ ਆਪਾਂ ਹੱਥੀਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ 5-6 ਬੰਦੇ ਇੱਕ ਦਿਨ ਦੇ ਵਿੱਚ 1 ਕਿੱਲਾ ਮਸਾਂ ਵੱਢਦੇ ਆ। ਤੇ ਤੁਸੀਂ ਕਹਿੰਦੇ 6 ਕਿੱਲੇ ਆਪਾਂ ਇੱਕ ਦਿਨ ਦੇ ਵਿੱਚ ਵੱਢ ਦਿੰਦੇ ਆ।
ਇੱਕ ਬਾਈ ਹੋਰ ਵੀ ਵੇਖਣਾ ਵਾਲਾ, ਵਢਾਈ ਵੀ ਬਹੁਤ ਸੋਹਣੀ ਇਹਦੀ, ਖੜੀ ਕਣਕ ਆ। ਦਾਤੀ ਵਾਂਗੂ ਵੱਢਦਾ, ਬੜੀ ਸੋਹਣੀ, ਕੰਡ ਵੀ ਨੀ ਡਿੱਗਣ ਦਿੰਦਾ ਥੱਲੇ।
ਵੀ ਜੇਕਰ ਕਣਕ ਖੜੀ ਹੋਵੇ, ਹਾਂ, ਤਾਂ ਇਹਦੇ ਵਿੱਚ ਆਪਾਂ ਇੱਕ ਦਿਹਾੜੀ ਦੇ ਵਿੱਚ 6 ਕਿੱਲੇ ਵੱਢ ਸਕਦੇ ਹਾਂ।
ਵੱਢ ਸਕਦੇ ਕਣਕ, ਵੱਢੀ ਆ ਬਾਈ, ਆਪਾਂ ਲੰਘਾਇਆ 6 ਕਿੱਲੇ।
ਠੀਕ ਹੈ ਜੀ।
ਹਾਂ।
ਤੇ ਬਾਈ ਜੀ, ਇਹਦੀ ਰਿਪੇਅਰ ਵਗੈਰਾ ਕਿੰਨੀ ਕੁ ਤੁਹਾਨੂੰ ਪਈ ਪਹਿਲੇ ਸਾਲ, ਦੂਜੇ ਸਾਲ ਦੱਸ? ਤਾਂ ਤੁਸੀਂ ਸਚਨ ਸੇਲਜ਼ ਨੂੰ 1 ਤੋਂ ਲੈ ਕੇ ਦੇ 10 ਨੰਬਰ ਕਹੀਏ ਤਾਂ ਕਿੰਨੇ ਨੰਬਰ ਦੇਣਾ ਚਾਹੋਗੇ ਸਰਵਿਸ ਦੇ ਮਾਮਲੇ ਦੇ ਵਿੱਚ, ਵੀ ਇਹਨਾਂ ਨੇ ਤੁਹਾਡੀ ਗੱਲ ਸੁਣੀ ਜਾਂ ਨਹੀਂ ਸੁਣੀ, ਕਿੰਨੇ ਨੰਬਰ
ਨਹੀਂ ਬਾਈ, ਅਸੀਂ ਤਾਂ ਸਾਰੇ ਨੰਬਰ ਬਾਈ।
ਨਹੀਂ।
ਹਾਂ ਬਈ, ਪਹਿਲ ਦੇ ਆਧਾਰ ਤੇ ਬਾਈ।
ਕਿਉਂਕਿ ਆਪਾਂ ਸਾਰੇ ਪੰਜਾਬ ਦੇ ਵਿੱਚ ਜਾਂ ਪੈਨ ਇੰਡੀਆ ਦੇ ਵਿੱਚ ਕਸਟਮਰਾਂ ਦੀ ਗੱਲ ਕਰੀਏ ਤਾਂ ਆਪਾਂ ਉਹਨਾਂ ਨੂੰ ਆਪਣਾ ਐਕਸਪੀਰੀਅੰਸ ਜੋ ਵੀ ਤੁਹਾਡਾ ਹੈ, ਤੁਸੀਂ ਸੱਚ ਦੱਸਣਾ, ਕਿਉਂਕਿ ਹਰੇਕ ਗਰੀਬ ਕਿਸਾਨ ਆਪਣੇ ਨਾਲ ਜੁੜਿਆ ਹੋਇਆ ਹੈ।
ਸਹੀ ਗੱਲ ਆ ਬਈ, ਪਤਾ ਕੀ ਕਾਰਨ ਹੁੰਦਾ?
ਇਸ ਕਰਕੇ
ਤੁਹਾਨੂੰ ਮੈਂ ਇਹਨਾਂ ਗੱਲ ਇੱਕ ਗੱਲ ਸਮਝਾਉਣਾ, ਝੂਠ ਮੰਨਣੇ ਅਸੀਂ ਤਾਂ, ਤੁਸੀਂ ਸਾਡੇ ਕੋਲੇ ਚੱਲ ਕੇ ਆਏ, ਅਸੀਂ ਉਹਦੇ ਨਾਲ
ਸਾਡਾ ਤਾਂ ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਖੜੇ ਪੈਰੀਂ ਉਹਨਾਂ ਨੇ ਝਟਕੇ ਦਿੱਤਾ।
ਹਾਂਜੀ, ਤਾਂ ਤੁਸੀਂ ਕਿ ਇਹ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਖਰੀਦਣਾ ਚਾਹੀਦਾ?
ਚਾਹੀਦਾ ਬਾਈ, ਚਾਹੀਦਾ। ਬਾਹਲੀ ਵਧੀਆ ਚੀਜ਼ ਆ ਬਾਈ, ਛੋਟੇ ਜ਼ਿਮੀਂਦਾਰ ਵਾਸਤੇ ਤਾਂ, ਮਜ਼ਦੂਰ ਵਾਸਤੇ ਤਾਂ ਖਾਸ ਕਰਕੇ ਬਾਈ। ਅਸੀਂ ਬਹੁਤ ਰੌਲਾ ਪਾਉਣੇ ਆ ਮਜ਼ਦੂਰਾਂ ਤੇ ਛੋਟੇ ਜ਼ਿਮੀਂਦਾਰ ਨੂੰ, ਲੈ ਲਓ ਭਰਾਵੋ, ਬਹੁਤ ਵਧੀਆ ਚੀਜ਼ ਆ ਬਾਈ, ਲੱਖ 1.25 ਲੱਖ ਦਾ ਕੁਛ ਨਹੀਂ ਆਉਂਦਾ।
ਹਾਂਜੀ।
ਹਾਂ।
ਤਾਂ ਜੇ ਤੁਸੀਂ ਕੰਪੇਅਰ ਕਰੋ ਕਿ ਤੁਹਾਡੇ ਪਹਿਲਾਂ ਵਾਲੇ ਕੰਮ ਨਾਲ ਜਾਂ ਤੁਸੀਂ ਜੋ ਵੀ ਕੰਮ ਕਰਦੇ ਸੀ, ਤਾਂ ਇਹ ਮਸ਼ੀਨ ਆਉਣ ਨਾਲ ਤੁਹਾਡੇ ਆਮਦਨ ਦੇ ਵਿੱਚ ਕਿੰਨਾ ਕੁ ਵਾਧਾ ਹੋਇਆ?
ਪੂਰਾ ਹੀ ਬਾਈ ਫਰਕ। ਅੱਗੇ ਨਾ ਤੈਨੂੰ ਮੈਂ ਤਾਂ ਗੱਲ ਦੱਸਦਾ ਬਾਈ, ਅਸੀਂ ਨਾ ਸੀਰੀ ਲੱਗੇ ਹੁੰਦੇ ਸੀ।
ਹਾਂਜੀ।
ਸੀਰੀ ਲੱਗੇ ਹੁੰਦੇ ਸੀ ਤੇ ਸਾਲ ਦਾ ਲੱਖ 1.25 ਲੱਖ ਰੁਪਏ ਦਿੰਦੇ ਸੀ ਜ਼ਿਮੀਂਦਾਰ ਸਾਨੂੰ, ਹਨਾ?
ਦਿੰਦੇ ਸੀ, ਹਾਂਜੀ।
ਤੇ ਅਸੀਂ ਕਣਕ ਵੱਢਦੇ ਆਂ ਤੇ ਅਸੀਂ ਬਈ 1.5-1.5 ਲੱਖ ਦਾ ਸੀਜ਼ਨ 20 ਦਿਨਾਂ ਚ ਲਾ ਜਾਂਦੇ ਆ, ਸਾਨੂੰ ਕੀ ਦੁਖਦਾ ਫਿਰ?
ਹਾਂਜੀ।
ਮੂੰਗੀ ਵੱਢ ਲਈਏ ਤੇ ਨਾ 4 ਫੁੱਟ 3 ਫੁੱਟ ਦੀ ਗਵਾਰੀ ਵੱਢ ਲਈਏ ਤੇ ਨਾ।
ਠੀਕ ਹੈ ਜੀ।
4 ਫੁੱਟ ਤੱਕ ਕੁਛ ਮਰਜ਼ੀ ਵੱਢ ਲਈਏ, ਮੂੰਗੀ ਤਾਂ ਜੀ ਮੂੰਗੀ ਦਾ ਸੀਜ਼ਨ ਲਾਵਾਂਗੇ ਨਾ, ਮੂੰਗੀ ਵੱਢਾਂਗੇ ਅਸੀਂ।
ਅੱਛਾ, ਤੇ ਇਹ ਤੋਂ ਬਿਨਾਂ ਕਣਕ ਤੋਂ ਤੁਸੀਂ ਹੋਰ ਕਿਹੜੀਆਂ ਕਿਹੜੀਆਂ ਫਸਲਾਂ?
ਮੂੰਗੀ ਵੱਢੂਗੀ, 3 ਫੁੱਟ ਤੱਕ ਖੜੀ ਚੀਜ਼ ਵੱਢੂਗਾ ਬਾਈ, 3.5 ਫੁੱਟ ਤੱਕ।
ਠੀਕ ਹੈ ਜੀ।
4 ਫੁੱਟ ਤੱਕ ਵੱਢੂਗਾ ਇਹ।
ਮਤਲਬ ਮੂੰਗੀ ਹੋ ਗਈ ਤੇ ਮੱਕੀ, ਮੱਕੀ ਵੀ ਵੱਢ ਦਿੰਦਾ ਬਾਈ ਜੀ?
ਨਹੀਂ, ਮੱਕੀ ਦੀ ਹਾਈਟ ਜ਼ਿਆਦਾ ਵੱਡੀ ਹੁੰਦੀ ਜਾਣੀ ਕਿ।
ਅੱਛਾ, ਜ਼ਿਆਦਾ ਵੱਡੀ ਨਹੀਂ ਵੱਢਦਾ ਗਾ।
ਹਾਂ, 4 ਫੁੱਟ ਤੱਕ ਵੱਢੂਗਾ ਇਹ।
ਜੇਕਰ ਆਪਾਂ ਪੱਠਿਆਂ ਦੇ ਤੌਰ ਤੇ ਕਹੀਏ ਕਿ ਜੇ ਪੱਠੇ ਮੱਕੀ ਵੱਢਣਾ ਹੋਵੇ ਤਾਂ ਉਹ ਤੁਹਾਡੇ ਹਿਸਾਬ ਨਾਲ ਵਧੀਆ ਵੱਢੀ ਜਾਂਦੀ?
ਝੋਨਾ ਵੱਢ ਲਓ ਤੁਸੀਂ। ਉਹ ਵੱਢੂਗੀ। ਹਾਂ, 4-5 ਫੁੱਟ ਤੱਕ ਹਾਈਟ ਵੱਢੂਗੀ ਇਹ।
ਠੀਕ ਹੈ ਜੀ।
ਹਾਂ, ਦਾਇਰੇ ਜਿੰਨਾ ਐਵੇਂ ਅਸੀਂ ਆਖੀ ਆਪਣੀ
ਮੱਕੀ ਵੱਢਦੀ ਆ, ਚੀਜ਼ ਨਹੀਂ ਹੁੰਦੀ ਗੱਲ।
ਠੀਕ ਆ। ਹਾਂਜੀ।
ਝੋਨਾ ਵੱਢ ਲਓ।
ਅੱਛਾ, ਝੋਨਾ ਵੀ ਵੱਢਿਆ ਜਾਂਦਾ?
ਝੋਨਾ ਹੀ ਵੱਢੂਗੀ, ਝੋਨਾ ਜਿੰਨਾ ਮਰਜ਼ੀ ਵੱਢ ਲਓ ਨਾ।
ਅੱਜ ਕਈ ਕਿਸਾਨ ਆਪਣੇ ਬਾਸਮਤੀ ਵੱਢਦੇ ਆ, ਹੱਥੀਂ ਝਾੜਦੇ ਆ, ਤਾਂ ਉਹਨਾਂ ਨੂੰ ਵੱਢਣ ਦੀ ਬੜੀ ਦਿੱਕਤ ਆਉਂਦੀ ਆ।
ਛੋਲੇ ਹੀ ਵੱਢੂਗੀ ਬਈ ਇਹ ਤਾਂ।
ਅੱਛਾ, ਛੋਲੇ ਵੀ ਵੱਢ ਦਿੰਦੀ ਆ। ਠੀਕ ਹੈ ਜੀ।
ਸਾਰੇ ਵੱਢੂਗੀ। ਹੁਣ ਅਸੀਂ ਐ ਨਹੀਂ ਆਂਹਦੇ ਵੀ 10 ਫੁੱਟ ਤੱਕ ਚੀਜ਼ ਵੱਢੂਗੀ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਐਵੇਂ।
ਮਤਲਬ ਛੋਟੇ ਕਿਸਾਨ ਦੇ ਜਾਂ ਜੋ ਕੋਈ ਆਰਗੈਨਿਕ ਫਸਲਾਂ ਬੀਜਦਾ, ਤਾਂ ਉਹ ਛੋਟੀਆਂ ਛੋਟੀਆਂ ਫਸਲਾਂ ਬੀਜਦਾ, ਤਾਂ ਉਹ ਸਾਰੇ ਆਪਦੇ ਮਲਟੀਪਲ, ਉਹਨੂੰ ਅਲੱਗ-ਅਲੱਗ ਮਸ਼ੀਨਾਂ ਲੈਣ ਦੀ ਲੋੜ ਨਹੀਂ। ਉਹਨਾਂ ਨੂੰ ਇੱਕੋ ਮਸ਼ੀਨ ਸਾਰੇ ਉਹਨਾਂ ਦੀ ਕਣਕ ਵੀ ਵੱਢੇਗੀ, ਝੋਨਾ ਵੀ ਵੱਢੇਗੀ, ਮੂੰਗੀ ਵੀ ਵੱਢੇਗੀ ਤੇ ਪੱਠਿਆਂ ਲਈ ਮੱਕੀ ਵੀ ਵੱਢੇਗੀ।
ਹਾਂ।
ਇਹ ਸਾਰੀਆਂ ਵੱਢਦੇ ਆ। ਹੋਰ ਵੀ ਕਈ ਫਸਲਾਂ
ਜੇ ਖੜਾ ਬਰਸੀਨ ਹੋਵੇ ਨਾ, ਉਹ ਵੀ ਵੱਢੂਗੀ ਬਰਸੀਨ। ਵੈਸੇ ਫਿਰ ਮੈਂ ਗੱਲ ਦੱਸਦਾ, ਅਸੀਂ ਨਾ ਜਿਵੇਂ ਹੁਣ ਨਾ ਅਸੀਂ ਤੂੜੀ ਸਸਤੀ ਸੀ, ਸਾਨੂੰ ਲੱਗਦਾ ਹੀ ਮੰਦਾ, ਜਿਵੇਂ ਇੱਕ ਨਾ ਬੰਦੇ ਨੇ ਸਾਡੀ ਝਾਕ ਤੇ ਬਈ 30 ਕਿੱਲੇ ਬਬੂਲਰਾਂ 'ਚ ਕਣਕ ਬੀਜ ਲਈ।
ਠੀਕ ਹੈ ਜੀ।
ਤੇ ਅਸੀਂ ਬਈ ਉੱਥੇ 30 ਕਿੱਲਿਆਂ ਦੀ ਕਣਕ ਵੱਢ ਗਏ ਬਬੂਲਰਾਂ 'ਚ ਉਹਦੀ।
ਪਪੂਲਰਾਂ ਦੇ ਵਿੱਚ।
ਮੰਨ ਕੇ ਬਹਿ ਗਿਆ ਬੰਦਾ, ਆਂਹਦਾ ਯਾਰ ਮੈਂ ਆਪ, ਮੈਨੂੰ ਦਵਾ ਕੇ ਲਿਆਓ ਜੀ ਪਿਛਲੀ ਵਾਰ ਕਣਕ ਨੂੰ। ਮੈਂ ਕਿਹਾ ਦਵਾ ਲਿਆਵਾਂਗੇ, ਕੋਈ ਗੱਲ ਕੋਈ ਨਹੀਂ, ਸਾਨੂੰ ਕੀ ਕੋਈ ਗੁੱਸਾ, ਤੂੰ ਆਪ ਲੈ ਆਏਂਗਾ ਤਾਂ ਬਈ, ਹਨਾ।
ਹਾਂਜੀ, ਹਾਂਜੀ।
ਸਾਨੂੰ ਕੋਈ ਸਾਡੀ ਕਿਸੇ ਤੇ ਅਸਰ ਆ। ਬੜੀ ਵਧੀਆ ਚੀਜ਼ ਲੱਗੀ ਬਈ ਉਹਨੂੰ ਇਹ।
ਠੀਕ ਹੈ ਜੀ, ਬੜਾ ਵਧੀਆ ਲੱਗਿਆ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਕੇ। ਤਾਂ ਬਾਈ ਜੀ ਹੁਣਾਂ ਦਾ ਨੰਬਰ ਅਤੇ ਸਚਨ ਸੇਲਜ਼ ਦਾ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਅਸੀਂ ਚਲਾ ਰਹੇ ਹਾਂ। ਜੇ ਕਿਸੇ ਮੇਰੇ ਵੀਰ ਨੇ ਕੋਈ ਡਾਊਟ ਹੋਵੇ ਤਾਂ ਉਹ ਬਾਈ ਜੀ ਹੁਣਾਂ ਦਾ ਨੰਬਰ ਅਸੀਂ ਦਿੱਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ, ਤੇ ਉਹਨਾਂ ਨਾਲ ਗੱਲ ਕਰ ਸਕਦੇ ਆ। ਤੇ ਸਚਨ ਸੇਲਜ਼ ਦੇ ਨਾਲ ਗੱਲ ਕਰਕੇ ਤੁਸੀਂ ਆਪਦੀ ਕੋਈ ਵੀ ਕੁਆਰੀ ਹੋਵੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਡਾਊਟ ਹੋਵੇ ਤਾਂ ਉਹ ਕੰਫਰਮ ਕਰ ਸਕਦਾ। ਤਾਂ ਧੰਨਵਾਦ ਜੀ।
ਚਲੋ ਠੀਕ ਹੈ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।